ਹਰ ਜੁਗ ਜੁਗ ਭਗਤਿ ਪਾਇਆ ਤੇਜ ਰਕਤਾ ਆ ਰਾਮ ਰਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅੰਕਾਰੀ ਆਨੰਦ ਕਾ ਪਰਸਾ ਸ਼ਲੋਕ ਮਹੱਲ ਪਹਿਲਾ ਦੁਖਦਾਰ ਉਸਕੋ ਰੋਗ ਪਿਆ ਜਾ ਸਕਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਕਰ ਤੂੰ ਰਹਿਆ ਤੂੰ ਸੱਚਾ ਸਾਹਿਬ ਸਵਾਲੇ ਜਨ ਕੀ ਤੀ ਸੋ ਫਰ ਭਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੂ ਕਰ ਰਿਹਾ ਸੋਦਰ ਰਾਗ ਆਸਨ ਲਾ ਪੈਲਾ ਇੱਕ ਓੰਕਾਰ ਸਤ ਗੁਰੂ ਸਾ ਸੋਦਰ ਤੇਰਾ ਕੀ ਹਾ ਸੋ ਕਰ ਕੇ ਹਾ ਜਿਤ ਬੈ ਸਰਬ ਸਮਾਨੇ ਕੋਤੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਾਵਣ ਹਾਰੇ ਕੀਤੇ ਤੇਰੇ ਰਾਗ ਪਰਿਸ਼ੋਕਹੀਏ ਕੀਤੇ ਤੇਰੇ ਗਾਵਣ ਹਾਰੇ ਗਾਵਣ ਤੁਧ ਨੂੰ ਪਵਨ ਪਣੀ ਬੈਸੰਤਰ ਗਾਵੇ ਰਤਨ ਤਰਨ ਮਦਵਾਰੀ ਗਾਵਣ ਤੁਧ ਨੂੰ ਚੈਤਕ ਕਉ ਕਤਿ ਲਿਖ ਜਾਨ ਲਿਖ ਲਿਖ ਤਰਨ ਵਿਚਾਰੇ ਗਾਵਣ ਤੁਧ ਨੂੰ ਈਸ਼ਰ ਵਰਮਾ ਦੇਵੀ ਸੋ ਹੋਂ ਤੇਰੀ ਸੁਦਾ ਸੁvare ਗਾਵਨ ਤੁਦਨੋ ਇੰਦ੍ਰੇਂਦਰਾ ਸੁਨ ਬੱਟੇ ਦੇਵਤਿਆਦਰ ਲਾਲੇ ਗਾਵਨ ਤੁਦਨੋ ਸੇਦ ਸਮਾਦੀ ਅੰਦਰ ਗਾਵਨ ਤੁਦਨੋ ਸਾਧ ਵਿਚਾਰੇ ਗਾਵਨ ਤੁਦਨੋ ਜਤੀਸ਼ਤੀ ਸੰਤੋਖੀ ਗਾਵਨ ਤੁਦਨੋ ਹੀਰਕਰਾਰੇ ਗਾਵਨ ਤੁਦਨੋ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਲਾਲੇ ਗਾਵਨ ਤੁਧ ਨੋ ਮੋਹਣ ਆਮਨ ਮੋਹਣ ਸੁਰਤ ਮਾਛੇ ਵਾਲੇ ਗਾਵਨ ਤੁਧ ਨੋ ਰਤਨ ਉਪਾਇ ਤੇਰੇ ਅੱਠ ਛੱਡ ਤੀਰਥ ਨਾਲੇ ਗਾਵਨ ਤੁਧ ਨੋ ਜੋਧ ਮਹਾਬਸੂਰਾ ਗਾਵਨ ਤੁਧ ਨੋ ਖਾਣ ਚਾਰੇ ਗਾਵਨ ਤੁਧ ਨੋ ਖੰਡ ਮੰਡਲ ਬ੍ਰਹਮੰਡ ਕਰ ਕਰ ਰਖਦੇ ਧਾਰੇ ਸਹੀ ਤੁਧ ਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਪਦ ਤਰਸਾਲੇ ਹੋਰ ਕਿਤੇ ਤੁਦਨੋ ਗਾਵਨ ਸੇ ਮੈਂ ਚਿਤ ਨਾਮ ਨਾਲ ਕਿਆ ਵਿਚਾਰੀ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸੱਚ ਨਾਹੀ ਹੈ ਬੀ ਹੋਸੀ ਜਾਇ ਨਾ ਜਾਸੀ ਰਤ ਨਾ ਜੈ ਨਰਚਾਈ ਰੰਗੇ ਰੰਗੇ ਪੱਤੀ ਕਰ ਕਰ ਜਨਸੀ ਮਾਇਆ ਜਨ ਕਰ ਦੇਖ ਕਿ ਤਾ ਆਪਣਾ ਜੀਵਨ ਸਦੀ ਵਧਾਈ ਜੋ ਸੁਭਾਅ ਵੈ ਸੋਈ ਤਰਸੀ ਫਿਰ ਹੁਕਮ ਨ ਕਰਨਾ ਚਾਹੀ ਸੋ ਪਾਤ ਸਾਹਿਬ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਅਸਮਲ ਪਹਿਲਾ ਸੁਣ ਵਡਾ ਆਖੇ ਸਦ ਕੋ ਏ ਕੇ ਵਡ ਵਡਾ ਢੀਠਾ ਕੋ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗਮੀਰਾ ਗੁਣੀ ਗਹੀਰਾ ਕੋਈ ਨਾ ਜਾਣੇ ਤੇਰਾ ਕਿਤਕੀ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੀ ਤੇਲਵੜਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਫੁਰਖਾਂ ਕੀ ਆਵੜੇ ਆਇਆ ਤਦ ਵਿਣ ਸਦੀ ਕਿ ਨਾ ਪਯਾ ਕਰਮ ਮੇ ਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਡਾਰ ਜਿਸ ਤੂੰ ਦੇਹਤ ਸੈ ਕਾ ਚਾਰਾ ਨਾਮ ਤਸਤ ਸਵਾਰਨ ਹਾਰਾ ਆਸਾ ਮਹਲ ਫਿਲਾ ਆਖਾਂ ਜੀਵਾ ਇਸ ਰਹਿ ਮਰ ਜਾਉ ਆਖਣ ਓਖਾ ਸਚਨਾਮ ਸਚ ਨਾਮ ਕੀ ਲਗੇ ਊਖ ਬੁਖ ਹੈ ਆਏ ਚੰਦੀਏ ਧੂਖ ਸੂਤ ਗੁਸਰੇ ਮੇਰੀ ਮਾਏ ਸਤਾ ਸਾਹਿਬ ਸੱਚੇ ਨਾ ਸੱਚ ਨਾਮ ਕੀ ਦਿਲ ਵਟਿਆਏ ਆਖਥ ਕੇ ਕੇ ਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤੂ ਮਰੇ ਨਾ ਹੋਵੇ ਸੂਤ ਤੇਦਰ ਹੈ ਨਾ ਚੂਕੇ ਹੋ ਹੋਰ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਇ ਜੇ ਵੜਿਆ ਪਿਟ ਵੜ ਤੇਰੀ ਬਾਤ ਜਿਨ ਦਿਨ ਕਰਦੇ ਕੀਤੀ ਰਾ ਸਭ ਬਿਸਾਰ ਤੇ ਕਮਜਾਤ ਨਾਨਕ ਨਾਵੇ ਬਾਜ ਸੁਨਾ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਪਾਸ ਹਰ ਹਰ ਨਾਮ ਲੈ ਤਸੈ ਸੰਗਤ ਤੁਣ ਪ੍ਰਕਾਸ਼ ਤਿਨ ਹਰ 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 ਰਸਨਾਮ ਨ ਪਾਇਆ ਏ ਪਾਗਹਿਣ ਜਮ ਤੋ ਤੂ ਸਤਗੁਰ ਸਰਣ ਸੰਗਤ ਨਹੀਂ ਆਈ ਤ੍ਰਿਗ ਜੀਵੈ ਤ੍ਰਿਗ ਜੀਵਸ ਬਿਨ ਹਰ ਜਨ ਸਤਗੁਰ ਸੰਗਤ ਪਾਈ ਤਿਨ ਪਰਮ ਅਸਤਕ ਲਿਖਿਆ ਸੰਦਕ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਸਰਕਸ ਰਾਜੂ ਜੀ ਮਹਲਾ ਪੰਜਵਾਂ ਕਾਹੇ ਰੇ ਮਨਛਤ ਵੇ ਉਤਮ ਜਹ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਚੰਤੀ ਪਾਏ ਤਾਂ ਕਰ ਜਿਤ ਅਗੇ ਕਰ ਤਰਿਆ ਮੇਰੇ ਮਾਧੂਰ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਪਦ ਪਾਇ ਸੁੱਕੇ ਕਸ਼ਟ ਹਰਿਆ ਜਨਨ ਪਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਦਰਿਆ ਸਿਰ ਸਿਰ ਰਿਜਿਕ ਸੰਭਾਹੇ ਠਾਕੁਰ ਕਾਹੇ ਮਨ ਕੋ ਕਰਿਆ ਦੇਉ ਆਵੇ ਸੈ ਕੋ ਸਾ ਇਸ ਪਾਛੇ ਬਛਰੇ ਛਰਿਆ ਦਿਨ ਕਵਣ ਖਲਾਵੇ ਕਵਣ ਚੁਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਤਸ ਅਸ਼ਟ ਸਿਧਾਨ ਆਕੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਾ ਰਾਗ ਅਸਾ ਮਹਲਾ 4 ਸੂਪੁਰਖ ਇੱਕ ਓਨਕਾਰ ਸਤਿਗੁਰ ਪ੍ਰਸਾਦ ਸੂਪੁਰਖ ਨਿਰੰਝਰ ਹਰਪੁਰਖ ਨਿਰੰਜਨ ਹਰ ਅਗਮ ਅਦਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰਾ ਸਬਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਵਰਿਆਉ ਸੰਤੋ ਜੀ ਸਭ ਦੂਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਦੇਖਾਰੀ ਜੀ ਬੁ ਤੇਰੇ ਤੋਂ ਦੁਨਣਾ ਤੂੰ ਆਪੇ ਦਾਤਾ ਆਪੇ ਭੁਖਤਾ ਜੀ ਹਉ ਤਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕੀ ਗੁਣਿਆ ਕੋ ਕਹਾਂ ਜੋ ਸੇਵ ਜੋ ਸੇਵ ਖੁਦ ਜੀ ਸਤਿ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਖੁਦ ਜੀ ਸੇ ਜਨ ਜੋਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਹਰ ਧਿਆਇ ਆਦੀ ਤਨ ਟੂਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇ ਆਦੀ ਤਨ ਕਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ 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 ਰੂਪ ਸਮਾਸੀ ਸੈਤਨ ਸੈਤਨ ਜਨ ਹਰ ਧਿਆਇ ਆ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਅੰਡਾਲ ਜੀ ਪਰੇ ਬੇਅੰਤ ਤੇੰਤਾ ਤੇਰੀ ਭਗਤ ਤੇਰੀ ਭਗਤ ਸਲਾਹ ਤੁਦ ਜੀ ਹਰ ਅਨਕ ਅਨੇਕ ਅਨਤਾ ਤੇਰੀ ਅਨਕ ਤੇਰੀ ਅਨਕ ਕਰੈ ਹਰ ਪੂਜਾ ਜੀ ਤਪਤਾ ਪੈ ਜਤੇ ਦੇ ਅੰਤ ਤੈਰੇ ਨੀ ਤੇਰੇ ਨੀ ਪੜੈ ਪੁਸਮ੍ਰਿਤ ਸਾਸਤ ਜੀ ਕਰ ਕਿਰਿਆ ਖਾਤ ਕਰਮ ਤਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤ ਤੁਹ ਪ੍ਰਖ ਅਬਰੰਭਰ ਕਰਤਾ ਜੀ ਤੁਝੇ ਵੜਿਆਰ ਨ ਕੋਈ ਤੁਜੁ جگ جگ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਜੋ ਆਪੇ ਕਰੈ ਸੋਈ ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧ ਆਪੇ ਸ੍ਰਿਸ਼ਟ ਸਭ ਹੋਈ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸੇ ਕਜਣੋਈ ਅਸੰਹਲਾ ਚੌਥਾ ਤੂੰ ਕਰਤਾ ਸੁਚਿਆਰ ਮੈਂਡਾ ਸਾਈਂ ਜੋ ਤੂੰ ਪਵੈ ਸੋਈ ਥਿਸੀ ਜੋ ਤੂੰ ਦੇਹੇ ਆਇਆ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਸੁਧ ਆਪ ਵਿਚੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਹੇ ਤਦ ਦਿਨ ਗੁਜਾ ਆ ਸੰਜੋਗੀ ਮੇਰ ਜਿਸਨੋ ਤੂੰ ਜਾਣਾ ਹੈ ਸੂਹੀ ਜਨ ਜਾਣੈ ਹਰ ਗੁਣ ਸਦਹੀ پاک ਬਖਾਣਾ ਜਿਨ ਹਰ ਸੇਵਿਆ ਦਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਮੂਹ ਦਬਿੰਦੂ ਜਾ ਗੁਰ ਨ ਕੋਈ ਕੰ ਕਰ ਕਰ ਵੇਖੈ ਜਨ ਸੁਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਨਸਾ ਮਹਲਾ ਪਹਿਲਾ ਸਰਵਰੜਾ ਪਹਿਲੇ ਨਵਾਸਾ ਪਾਣੀ ਪੰਕ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਮਨ ਦੇ ਕੋ ਤਹਿ ਡੂਬੇ ਲੇ ਮਨ ਇੱਕ ਨਚੇਤ ਸਮੂਢ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਨਾ ਹੂੰ ਚਤੀ ਸਤੀ ਨਹੀਂ ਪੜਿਆ ਮੂਰਖ ਮੁਕਤਾ ਜਨਮ ਭਿਆਰੇ ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ ਹਸਤ ਮੱਲ ਪੰਜਵਾ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣੇ ਦੀ ਪਰਿਆ ਬੁਰ ਕਾਜ تیر ਕਿ ਤੈ ਨ ਕਾਮਿਲ ਸਾਧ ਸੰਗਤ ਪਗ ਕੇਵ ਨਾਮ ਸੰਗਾਮਲਾ ਪਵ ਜਲ ਤਰਨ ਕੈ ਜਨਮ ਕਥਾ ਦਾਤ ਜਿੰਦ ਮਾਇਆ ਕੈ ਧਪ ਧਪ ਸੰਜਮ ਤਰਨ ਮਨ ਕਮਾਇਆ ਸੇਵ ਸਾਧਨਾ ਗਿਆਨ ਹਰ ਰਾਇ ਕਹਉ ਨਾਨਕ ਹਮ ਸਰਨ ਪਰੇ ਕੀ ਰੱਖੁ ਸਰਮਾ ਇੱਕ ਓੰਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਦੇ ਦਿੱਤੀ ਚੋਕੀ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਸਬੈ ਤੁਮ ਕਾਬੋ ਆਪੋ ਹਾਥ ਦੇ ਮੋਹਿ ਬਚੋ ਸਖੀ ਬਸੈ ਮੋਰ ਉਪਰਵਾਰਾ ਸੇਕ ਸਖ ਸਬੈ ਕਰਤਾਰਾ ਮੋਰ ਛਾ ਨਿਤ ਕਰਦੇ ਕਰੀਐ ਸਭ ਗੈਰਣ ਕੋ ਆਤ ਸੁੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਤ ਮੈਂ ਛਾੜ ਕੋਈ ਅਵਰ ਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇ ਉਤਸਿਕ ਹਮਾਰ ਤਾਰੀਐ ਤੁੰ ਤੁੰ ਸਤਰ ਹਮਾਰੇ ਤੋ ਹਾਥ ਦੇ ਮੁਝੇ ਉਬਰੀ ਐ ਮਰਣ ਕਾਲ ਦਾ ਤ੍ਰਾਸ ਨਿਵਰੀ ਐ ਤੂ ਜੋ ਸਦਾ ਹਮਾਰੀ ਪੱਛਾ ਸਿਰ ਅਸਤ ਤੂ ਜੋ ਕਰਿਓ ਰਖਾ ਲਿਓ ਮੁਹਰਾ ਕਨਹਾਰੀ ਸਾਹਿਬ ਸੰਤਿ ਸਹਾਇ ਕੀ ਆਰੀ ਦੀਨ ਬੰਦ ਦੁਸਤਨ ਦਸ ਕੰਤ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸ਼ਿਵ ਜੂਵ ਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਵਨ ਕਾਲ ਜੋਗੀ ਸੁਭ ਕੀਓ ਵੇਦ ਰਾਜ ਬ੍ਰਹਮਾ ਲੋਤੀ ਜਵਨ ਕਾਲ ਸਭ ਲੋਕ ਸਵਾਰਾ ਨਮਸ਼ੁ ਕਰਹਿ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਵਿਦੈਤ ਦੱਛੰਤੁ ਉਜਾਇਓ ਥਾਗ ਅੰਤ ਇਕੈ ਅਵਤਾਰਾ ਸੋਈ ਸਮਝਿਓ ਹਮਾਰ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਭ ਗੁਨ ਸੁਖ ਦੀਓ ਸਤਨਨ ਕੋ ਬਲ ਨੋ ਬਤਕੀ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨ ਤਚੀ ਕੀ ਤੇ ਗੁੰਚਰ ਅਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਬੁੱਧ ਕਰ ਕਰਾ ਕਰ ਤਾਰ ਪ੍ਰਜਾ ਤਰਤ ਤਬ ਦੇ ਅਪਾਰ ਜਬਾ ਕਰਤ ਕਰ ਤੋ ਕਬ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜਿਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਵਿਚਾਰੈ ਤੁਮ ਸਭ ਹੀ ਤੇ ਰਹਿ ਤੇ ਰਾਲਮ ਜਾਣਤ ਤੇਦ ਤੇਦ ਹਰਿਆ ਰੰਕਾਦ ਨਿਰਪਕਾਰ ਨਿਰਲੰਭ ਨੋਦ ਸਉੰਤ ਤਾ ਤਾ ਮੂੜਿ ਚਾਰ ਤੇ ਦਾ ਦਾ ਤੂ ਦੇਵ ਨਾ ਪਾਪ ਤੂ ਬੇਤਾ ਤਾ ਤੂ ਕਰ ਪਾਹਨ ਹਨ ਹਨ ਮਾਲਤ ਮਹਾ ਮੂੜ ਕਛ ਪੇਤ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਚਿਨ ਨਹਿ ਪਿਰ ਆਪਰਾਪਣੀ ਬੁੱਧ ਐਂ ਜੇਤੀ ਪਰਵਤ ਲਖਨ ਜਏ ਪਸਾਰਾ ਕਹਿ ਵਿਦ ਸਦਾ ਪ੍ਰਤਮ ਸੁਸਾਰਾ ਇਕ ਰੂਪ ਅਨੁਕਸ ਰੂਪਾਰੰਕ ਭਿਉ ਰਾਵ ਤਈ ਹੂਪਾ ਅੰਡਜ ਜੀ ਰਚ ਸੀਤ ਜਕੀਨੀ ਉਤਪੁਚ ਖਾਨ ਬਹੁਰ ਰਜ ਦੀ ਤਮੂ ਫੂਲ ਰਾਜਾ ਬੇਠੋ ਤੋ ਸੁਟਪਉ ਸੰਕਰਿ ਖੇਠਾ ਸਗਦੀ ਸ੍ਰਿਸ਼ਟ ਦਿਖਾਇ ਚੰਭਵ ਆਦਿ ਜਗਤ ਸਰੂਪ ਸਯੰਭਵ ਅਭਰਖਾ ਮੇਰੀ ਤੁਮ ਕਰੋ ਸਖੁਬਾਰ ਜਿਸਕ ਸੰਗ ਕਰੋ ਦੁਸ਼ਟ ਜਿਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣਕਾਤਾ ਜੀ ਅਸਤੁਦ ਤਵ ਸਰਵ ਪਰ ਇਨ ਕੈ ਦੁਸ਼ਟਿਤ ਕਤ ਹੋਇ ਮਰੇ ਗੁਰਖ ਜਵਨ ਪਦ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਤਾਰੇ ਜੋ ਕਰ ਕੋਇਕ ਬਾਰ ਧਿਆਇ ਹੈ ਤਾਂ ਕੇ ਕਾਲਨ ਕਸਾਈ ਹੈ। ਬੱਛਾ ਹੋਏ ਤਾਂ ਸਭ ਕਲਾ ਦੁਸਤ ਅਰੇ ਤਨਾਤ ਕਲਾ। ਕਿਰਪਾ ਦਿਸਟ ਕਨ ਤਾਹੀ ਨੇ ਹਰ ਮੂ ਤਾ ਕੇ ਤਾਪ ਤਨ ਕ ਨੂੰ ਹਰੋ। ਰਿਤ ਸੇਤ ਘਰ ਮੂ ਸਭ ਦੂਰੀ ਦੁਸ਼ਟ ਛਾ ਛੈ ਸਕੇ ਨੋਈ। ਇਕ ਬਾਰ ਜਨ ਤੁਮੈ ਸੰਬਾਰਾ ਕਾਲ ਫਾਸ ਦੇਤਾ ਹੈ। ਬਾਰਾ ਜਨ ਨਰ ਨਾਮ ਤਿਹਾਰੂ ਕਹਾ ਦਾਰਜ ਦੁਸ਼ਟ ਆਖੜ ਗੀਤ ਮੈਂ ਸਰਤ ਤਿਹਾਰੀ ਆਪ ਹਾਤ ਦੇ ਰਖੂ ਬਾਰੀ ਸਰਪ ਟੋਰ ਮੋਹੂ ਸਹਾਈ ਕੁਸਟ ਕੋਖ ਤੇ ਲਹੂ ਬਚਾਈ ਸੁਬਈਆ ਪਾਹੇ ਗਹੇਂ ਜਬ ਤੇ ਤੁਮਰੇ ਤਬ ਤੇ ਕੋ ਆਕਰ ਨਹੀਂ ਆਂਦੀਂ ਰਾਮ ਰਹੀਮ ਪੁਰਾਨ ਤੁਰਾਤ ਅਨੇਕ ਕਹ ਮਤੇ ਇਕ ਨਮਾਨ ਸੋਸਤ ਰਬੀ ਸਵੇ ਬਹੁਤੀ ਨਿਕ ਹੈ ਹਮ ਇਕ ਨ ਜਾਣੀ ਇਸ ਪਾਲਿ ਕਰਪਾ ਤਮਨੀ ਕਰ ਮੈ ਨਾ ਕਯੋ ਸਭ ਤੋਹਿ ਮਖਾਨਿਓ ਦੋਹੋ ਨਾ ਸਗਲ ਦਵਾਰ ਉਛਾਰ ਟਕੈ ਦੇਹ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋਬਿੰਦ ਨਾਸੁ ਬਹਾਰ ਰਾਮ ਕਲੀ ਮਹਲਾ ਤੁੰਜਾ ਅਨੰਦ ਇਕੂੰ ਕਾ ਸਤਿਗੁਰੂ ਦਾ ਅਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਕਾ ਪਾਇਆ ਸਹਿਜ ਸੀਤੀ ਮਨਵਤਿਆ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਿਆ ਸ਼ਬਦੂਤ ਗਾਉ ਹਰੀ ਕੇ ਰਾਮਨ ਜਨੇ ਵਸਾਇ ਕਹਿਨਾ ਮਨ ਮੇਰਾ ਤੂੰ ਸਦਾ ਰਹੋ ਹਰਨਾਮਲੇ ਹਰਨਾ ਰਖ ਮਨ ਮੇਰੇ ਮੂਖ ਸਾਫ ਸਾਰਨਾ ਅੰਕਾਰੋ ਕਰ ਤੇਰਾ ਕਰਤ ਸਾਫ ਸਵਾਰ ਸੁਬਨਾਗਲਾ ਸੁਨਰਾ ਸੁਆਮੀ ਸੋਖਿ ਮਨੋਖ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਨਾਤੇ ਸਾਚੇ ਸਾਹਿਬਾ ਕਿਆ ਨਹੀਂ ਕੰਨ धीर ਕਰਤਾ ਤੇਰਾ ਸੰਗਿ ਚ ਹੈ ਜਿਸ ਦੇ ਸੁਫਾਰ ਸਦਾ ਸਿਖ ਸੁਲਾਹ ਤੇਰੀ ਨਾਮ ਮਨੁ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਤੇਰੇ ਕਹੈ ਨਾਨਕ ਸੱਚੇ ਸਾਹਿਬ ਕਾ ਨਾਹੀ ਕਰ ਤੇਰਾ ਸਤਿ ਨਾਮ ਰਾਧਾ ਤੂੰ ਸੱਚ ਨਾਮ ਅਧਾਰ ਦਿਲਾਂ ਨੂੰ ਸਭ ਦਵਾ ਕਰ ਸਾਥ ਸੁਖਮਨ ਆਇ ਵਸਿਆ ਜਨ ਇੱਛਾ ਸਭ ਤੁਧ ਆਈਆ ਸਦਾ ਕੁਰਬਾਨਿ ਤਿਤਾ ਗੁਰ ਵੇਟੋ ਜਿਸ ਦੀ ਆਏ ਵਡਿਆਈਆ ਕਹਿ ਨਾਨਕ ਸੁਨੋ ਸੰਤੋ ਸ਼ਬਦ ਤਰੋ ਬਿਆਰੋ ਸਾਚਾ ਨਾਮ ਮੇਰਾ ਆਕਾਰੁ ਵਾਜੇ ਪੰਥ ਸ਼ਬਦਿਤ ਕਾਰੁ ਸੁਪਾਗੇ ਕਾਰੁ ਸੁਪਾਗੇ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦੁਖ ਜਨ ਕੋ ਸੇ ਨਾਮ ਹਰ ਕੈ ਲਾਗੀ ਕਹਿ ਨਾਨਕ ਤੈਸ ਕੋ ਹੋਆ ਤਿਤ ਕਾਰ ਅਨਹਦ ਵਾਰ ਜੇ ਆਨੰਦ ਸੁਨੋ ਵਡਕਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇ ਉਤਰੇ ਸਗਲ ਦਿਸੂਰੇ ਦੁਖ ਰੋਗ ਸੰਤਾਪ ਉਤਰੇ ਸੂਣੀ ਸੱਚੀ ਬਾਣੀ ਸਤ ਸਾਜਨ ਭਏ ਸਰਸੇ ਬੇਗੁਰ ਤੇ ਜਾਣੀ ਸੁਤੇ ਤੁਨੇ ਤਹਤੇ ਪਵਿਤ ਸਤ ਗੁਰ ਵਹਿਆ ਪਰਪੂਰੇ ਬਲਵੰਤ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਰੇ ਗਉਦਾਵਣੀ ਮਹਲਾ 5 ਜਮਾਨਾ ਹਾਲ ਵਿੱਚ ਜਨ ਵਸਤੂ ਪਈਓ ਸਤ ਸੰਤੋਖ ਵਿਚ ਕੁਰਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਵੇ ਜੇ ਕੋ ਪੁੰਚ ਇਸ ਕਾ ਵਿਧਾਰੂ ਇਹ ਵਸਤ ਤਦ ਹੀ ਨਹ ਜਾਈ ਨਿਤ ਨਿਕ ਰਖ ਹੁਰਦਾਰੂ ਤਉ ਸੰਸਾਰ ਚਰਨ ਲਗ ਤਰੀਏ ਸਬਨਾਨ ਹਰਲਾ ਬੰਦਵਾ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣਿਆਰੇ ਕੋਪਣ ਨਹੀਂ ਅਪੇ ਦਰਸ ਦਿਓਈ ਦਰਸਿਆ ਮਹਿ ਰਾਮ ਤੋਈ ਸਤਿਗੁਰ ਸੱਜਣ ਤੇ ਆ ਨਾਰਾ let go